ਮਾਨ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੁੱਧ ਸਭ ਤੋਂ ਵੱਡੀ ਕਾਰਵਾਈ ਕਰਦਿਆਂ ਆਪਣੇ ਹੀ ਵਿਧਾਇਕ ਤੇ ਭ੍ਰਿਸ਼ਟਾਚਾਰ ਦੋਸ਼ ਵਿੱਚ ਛਾਪਾ ਮਾਰਿਆ। ਭ੍ਰਿਸ਼ਟਾਚਾਰ ਮਾਮਲੇ ਵਿੱਚ ਜਲੰਧਰ ਦੇ ਵਿਧਾਇਕ raman arora ਤੇ ਛਾਪੇਮਾਰੀ ਕੀਤੀ। ਜਾਣਕਾਰੀ ਅਨੁਸਾਰ raman arora jalandhar ਨਗਰ ਨਿਗਮ ਦੇ ਅਧਿਕਾਰੀਆਂ ਰਾਹੀਂ ਮਾਸੂਮ ਲੋਕਾਂ ਨੂੰ ਝੂਠੇ ਨੋਟਿਸ ਭੇਜਦਾ ਸੀ ਤੇ ਫਿਰ ਉਹਨਾਂ ਪਾਸੋਂ ਪੈਸੇ ਲੈਂਦਾ ਸੀ ਤੇ ਉਹਨਾਂ ਨੋਟਿਸਾਂ ਨੂੰ ਹਟਾ ਦਿੰਦਾ ਸੀ।
ਆਮ ਆਦਮੀ ਪਾਰਟੀ ਦੇ ਵਿਧਾਇਕ raman arora ਦੇ ਘਰ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਉਹਨਾਂ ਨੂੰ ਵਿਜੀਲੈਂਸ ਦੇ ਅਧਿਕਾਰੀਆਂ ਨੇ ਗ੍ਰਿਫਤਾਰ ਵੀ ਕਰ ਲਿਆ। ਕੁਝ ਦਿਨ ਪਹਿਲਾਂ ਹੀ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਅਤੇ ਸਰਕਾਰੀ ਗੱਡੀ ਵਾਪਸ ਲੈ ਲਈ ਸੀ। ਅੱਜ ਵਿਜੀਲੈਂਸ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਉਹਨਾਂ ਦੇ ਘਰ ਛਾਪਾ ਮਾਰਿਆ ਗਿਆ ਤੇ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਮੁਤਾਬਕ ਵਿਜੀਲੈਂਸ ਬਿਊਰੋ ਨੇ ਇਹ ਕਾਰਵਾਈ ਵਿਧਾਇਕ ਵਿਰੁੱਧ ਭ੍ਰਿਸ਼ਟਾਚਾਰ ਨਾਲ ਜੁੜੇ ਇੱਕ ਮਾਮਲੇ ਵਿੱਚ ਕੀਤੀ ਗਈ ਹੈ। ਵਿਜੀਲੈਂਸ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ raman arora ਪਹਿਲਾਂ ਨਗਰ ਨਿਗਮ ਦੇ ਅਫਸਰਾਂ ਦੇ ਜ਼ਰੀਏ ਲੋਕਾਂ ਨੂੰ ਝੂਠੇ ਨੋਟਿਸ ਭਿਜਵਾਉਂਦਾ ਸੀ, ਉਪਰੰਤ ਉਹਨਾਂ ਲੋਕਾਂ ਤੋਂ ਪੈਸੇ ਲੈ ਕੇ ਨੋਟਿਸਾਂ ਨੂੰ ਰੱਦ ਕਰਵਾਉਂਦਾ ਸੀ। ਅਰੋੜਾ ਨੇ ਨਗਰ ਨਿਗਮ ਦੇ ਨੋਟਿਸ ਭੇਜ ਕੇ ਆਮ ਲੋਕਾਂ ਤੋਂ ਪੈਸੇ ਵਸੂਲਣ ਦੇ ਨਾਲ ਨਾਲ ਡਿਜੀਟਲ ਘੁਟਾਲਿਆਂ ਦਾ ਵੀ ਇਲਜ਼ਾਮ ਹੈ। ਦੱਸ ਦਈਏ, ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ raman arora ਦੇ ਘਰ ਤੇ ਵਿਜੀਲੈਂਸ ਬਿਊਰੋ ਵੱਲੋਂ ਛਾਪੇਮਾਰੀ ਤੋਂ ਬਾਅਦ ਜਦੋਂ ਉਹਨਾਂ ਦਾ ਵਕੀਲ ਮੌਕੇ ਤੇ ਪਹੁੰਚਿਆ ਤਾਂ ਉਸਨੇ ਕਿਹਾ ਕਿ ਉਹਨਾਂ ਨੂੰ ਘਰ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ, ਭਾਵੇਂ ਉਹ ਖੁਦ raman arora ਦੇ ਕਾਨੂੰਨੀ ਸਲਾਹਕਾਰ ਹਨ। ਵਕੀਲ ਮੁਤਾਬਕ ਉਸ ਨੂੰ ਘਰ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਸੀ, ਤਾਂ ਜੋ ਕਾਨੂੰਨੀ ਸਲਾਹਕਾਰ ਹੋਣ ਦੇ ਨਾਤੇ ਉਹ ਜੋ ਵੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਤੇ ਆਪਣਾ ਜਵਾਬ ਦੇ ਸਕਣ। ਉਧਰੋਂ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਪੋਸਟ ਕੀਤਾ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਉਹਨਾਂ ਦੀ ਲੜਾਈ ਜਾਰੀ ਹੈ। ਉਹਨਾਂ ਪੋਸਟ ਪਾ ਕੇ ਕਿਹਾ ਹੈ ਕਿ ਕਿਸੇ ਵੀ ਭ੍ਰਿਸ਼ਟ ਸ਼ਖਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਐਡਵੋਕੇਟ ਸੁਖੀਤ ਸ਼ਰਮਾ ਜੀ ਹੈ।
ਸਰ, ਤੁਸੀਂ raman arora ਦੇ ਵਕੀਲ ਹੋ?
ਹਾਂਜੀ, ਮੈਂ ਲੀਗਲ ਐਡਵਾਈਜ਼ਰ ਹਾਂ ਜੀ ਉਹਨਾਂ ਦਾ।
ਗੱਲਬਾਤ ਹੋਈ ਤੁਸੀਂ ਗੱਲਬਾਤ ਹੋਈ, ਤੁਸੀਂ ਕੋਲ ਆਏ ਹੋ?
ਸਰ, ਸਾਨੂੰ ਇੰਟੀਮੇਸ਼ਨ ਪਤਾ ਲੱਗਾ ਬਾਕੀਆਂ ਤੋਂ, ਉਹਨਾਂ ਦੇ ਜਿਹੜੇ ਕਲੋਜ਼ ਰਿਲੇਟਿਵ ਉਹਨਾਂ ਤੋਂ ਪਤਾ ਲੱਗਾ ਕਿ ਘਰੇ ਜਿੱਦਾਂ ਪੁਲਿਸ ਆਈ ਹੈ। ਅਸੀਂ ਜਿੱਦਾਂ ਇੰਟੀਮੇਸ਼ਨ ਮਿਲੇ ਆ, ਉੱਦਾਂ ਹੀ ਇੱਥੇ ਪਹੁੰਚ ਗਏ ਆ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਸੀਨੀਅਰ ਅਫੀਸ਼ੀਅਲ ਕਹਿ ਰਹੇ ਕਿ ਅਸੀਂ ਅੰਦਰ ਗੱਲਬਾਤ ਕਰਕੇ ਤੁਹਾਨੂੰ ਮਿਲਣ ਦੇ ਰਹੇ ਆ, ਪਰ ਸਾਨੂੰ ਅਜੇ ਤੱਕ 15 ਤੋਂ 20 ਮਿੰਟ ਹੋ ਗਏ ਆ ਪਹੁੰਚਣ ਨੂੰ, ਪਰ ਸਾਨੂੰ ਕੋਈ ਇੰਟੀਮੇਸ਼ਨ ਦੇ ਰਹੇ ਕਿ ਕਿਸ ਰਿਗਾਰਡਿੰਗ ਰੇਡ ਮਾਰੀ ਹੈ ਜਾਂ ਕੀ ਹੋ ਰਿਹਾ ਅੰਦਰ।
ਹੂੰ ਹੂੰ ਤੇ ਹੁਣ ਕਿਆ ਗੱਲਬਾਤ ਕੀਤੀ ਤੁਸੀਂ ਅੰਦਰ ਹੋਈ? ਕਿਤੇ ਵਿਜੀਲੈਂਸ ਰੇਡ ਹੋਈ ਹੈ?
ਕਹਿ ਰਹੇ ਆ ਸਰ ਵਿਜੀਲੈਂਸ ਦੀ ਰੇਡ ਆ ਹੁਣ ਪ੍ਰੋਪਰ, ਪਰ ਸਾਨੂੰ ਨਹੀਂ ਅਜੇ ਤੱਕ ਪਤਾ ਚੱਲ ਪਿਆ ਕਿ ਕਿਸ ਰਿਗਾਰਡਿੰਗ ਰੇਡ ਹੋਈ ਹੈ ਤੇ ਕਿਸ ਮਹਿਕਮੇ ਨੇ ਰੇਡ ਮਾਰੀ ਹੈ।
ਵੀ ਜਿਹੜੇ ਅੰਦਰ ਮਹਿਕਮਾ ਖੜਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਮੇਰੇ ਸੀਨੀਅਰ ਅਫੀਸ਼ੀਅਲ ਅੰਦਰ ਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਅੰਦਰ ਆਪਾਂ ਥੋੜ੍ਹੀ ਦੇਰ ਤੱਕ ਬੁਲਾ ਲੈਂਦੇ।
ਰਮਨ ਜੀ ਅੰਦਰ ਹੀ ਨੇ ਇਸ ਟਾਈਮ?
ਸਾਨੂੰ ਲੱਗ ਰਿਹਾ ਜੀ ਰਮਨ ਜੀ ਅੰਦਰ ਹੀ ਹੈ ਜੀ।
ਤਸਵੀਰਾਂ ਜਲੰਧਰ ਤੋਂ ਸਾਫ਼-ਸਾਫ਼ ਵੇਖੀਆਂ ਜਾ ਸਕਦੀਆਂ ਹਨ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਦੋਂ ਚੋਣਾਂ ਦੇ ਮੈਦਾਨ ਵਿੱਚ ਇਹਨਾਂ ਲੋਕਾਂ ਨੂੰ ਖੜ੍ਹਾ ਕੀਤਾ ਸੀ ਤਾਂ ਉਦੋਂ ਇਮਾਨਦਾਰੀ ਦੀ ਦੁਹਾਈ ਦਿੱਤੀ ਗਈ ਸੀ। ਹਾਲਾਂਕਿ ਇਮਾਨਦਾਰ ਇਹਨਾਂ ਵਿੱਚੋਂ ਬਹੁਤ ਘੱਟ ਲੋਕ ਹਨ। ਵਿਜੀਲੈਂਸ ਵਿਭਾਗ ਨੇ ਡਿਜੀਟਲ ਠੱਗੀਆਂ ਤੇ ਹੋਰ ਠੱਗੀਆਂ ਦੇ ਮਾਮਲੇ ਵਿੱਚ ਜਲੰਧਰ ਤੋਂ ਵਿਧਾਇਕ raman arora ਨੂੰ ਅੱਜ ਸਵੇਰ ਤੋਂ ਹੀ ਪੁੱਛਗਿੱਛ ਲਈ ਉਸਦੇ ਕਮਰੇ ਵਿੱਚ ਕੈਦ ਕਰ ਲਿਆ ਸੀ। ਉਸ ਤੋਂ ਬਾਅਦ ਕਈ ਘੰਟੇ ਪੁੱਛਗਿੱਛ ਹੋਈ, ਲੇਕਿਨ ਪੁੱਛਗਿੱਛ ਤੋਂ ਬਾਅਦ raman arora ਨੂੰ ਗ੍ਰਿਫਤਾਰ ਕਰ ਲਿਆ। ਤਸਵੀਰਾਂ ਸਾਫ਼ ਨੇ ਜਲੰਧਰ ਤੋਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ raman arora ਨੂੰ ਵਿਜੀਲੈਂਸ ਵਿਭਾਗ ਦੇ ਕਰਮਚਾਰੀ ਲੈ ਕੇ ਜਾ ਰਹੇ ਨੇ ਔਰ ਪੱਤਰਕਾਰਾਂ ਦਾ ਜਮਵਾੜਾ ਜਿਹੜਾ ਹੈ ਉਹ ਬਾਹਰ ਲੱਗਿਆ ਹੋਇਆ ਹੈ। ਔਰ ਤਸਵੀਰਾਂ ਇਹ ਜਲੰਧਰ ਤੋਂ ਤੁਹਾਨੂੰ ਅਸੀਂ ਨਸ਼ਰ ਕਰ ਰਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਸੈਂਟਰਲ ਦੇ ਵਿਧਾਇਕ raman arora ਨੂੰ ਠੱਗੀਆਂ ਦੇ ਮਾਮਲੇ ਵਿੱਚ, ਪੈਸਾ ਵਸੂਲਣ ਦੇ ਮਾਮਲੇ ਵਿੱਚ ਉਹ ਵੀ ਜਬਰੀ ਉਸ ਨੂੰ ਗ੍ਰਿਫਤਾਰ ਕਰ ਲਿਆ। ਹੁਣ ਮਾਮਲਾ ਕਿੰਨਾ ਕੁ ਪੇਚੀਦਾ ਹੈ, ਕਿੰਨਾ ਕੁ ਸੁਖਾਲਾ ਹੈ, ਇਹ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਲੇਕਿਨ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੱਲ ਸਾਫ਼ ਕੀਤੀ ਹੈ ਕਿ ਭ੍ਰਿਸ਼ਟਾਚਾਰੀ ਕੋਈ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ, ਵਿਧਾਇਕ ਹੋਵੇ, ਕਿਸੇ ਨੂੰ ਵੀ ਕਿਸੇ ਵੀ ਹਾਲ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਤਸਵੀਰਾਂ ਜਲੰਧਰ ਤੋਂ ਤੁਸੀਂ ਵੇਖ ਰਹੇ ਹੋ, ਜਿਸ ਤਰ੍ਹਾਂ raman arora ਨੂੰ, ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਵਿਜੀਲੈਂਸ ਵਿਭਾਗ ਨੇ ਪਹਿਲਾਂ ਸਵੇਰੇ ਘਰ ਦੇ ਵਿੱਚ ਪੁੱਛਗਿੱਛ ਕੀਤੀ, ਜਾਂਚ ਕੀਤੀ, ਕਈ ਘੰਟੇ ਜਾਂਚ ਚੱਲਦੀ ਰਹੀ। ਜਾਂਚ ਤੋਂ ਬਾਅਦ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਏ। ਹੁਣ ਵੇਖਣਾ ਇਹ ਕਿ ਆਮ ਆਦਮੀ ਪਾਰਟੀ ਆਪਣੇ ਵਿਧਾਇਕ ਦੀ ਪਿੱਠ ਠੋਕਦੀ ਹੈ ਜਾਂ ਫਿਰ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ, ਵਿਜੀਲੈਂਸ ਵਿਭਾਗ ਦਾ ਸਾਥ ਦਿੰਦੀ ਹੈ, ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ ਕਿ ਆਖਰਕਾਰ raman arora ਵਿਧਾਇਕ ਜਲੰਧਰ ਨੇ ਇਹ ਜਿਹੀਆਂ ਕਿਹੜੀਆਂ ਠੱਗੀਆਂ ਮਾਰੀਆਂ ਜਿਸ ਕਰਕੇ ਵਿਜੀਲੈਂਸ ਵਿਭਾਗ ਨੂੰ ਅੱਜ ਉਹਨਾਂ ਦੇ ਘਰੇ ਆਉਣਾ ਪਿਆ। ਦੱਸ ਦਈਏ ਕਿ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, raman arora ਨੂੰ ਵਿਜੀਲੈਂਸ ਵਿਭਾਗ ਨੇ ਠੱਗੀਆਂ ਮਾਰਨ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਜਲੰਧਰ ਤੋਂ। ਜਲੰਧਰ ਤੋਂ ਸਾਡੇ ਪੱਤਰਕਾਰ ਪੁਨੀਤ ਅਰੋੜਾ ਦੀ ਖਾਸ ਰਿਪੋਰਟ।